ਅੱਜ kushti Dangal 'ਚ ਮਿੱਤਰੋ ਗੱਡੀਆਂ, ਆਲਟੋ ਗੱਡੀਆਂ, ਮੋਟਰਸਾਈਕਲ ਲੱਗਣੇ ਆ ਪੰਜਾਬ ਦੇ, ਕਿਉਂਕਿ ਖਿਡਾਰੀ ਖੇਡਣੇ ਆ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ, ਅੱਜ ਕਿਹੜੇ ਕਿਹੜੇ ਮੇਲੇ ਆ ਮਿੱਤਰੋ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਣੀ ਆ। ਅੱਜ kushti Dangal 'ਚ ਮਿੱਤਰੋ ਗੱਡੀਆਂ, ਆਲਟੋ ਗੱਡੀਆਂ, ਮੋਟਰਸਾਈਕਲ ਲੱਗਣੇ ਆ ਪੰਜਾਬ ਦੇ, ਕਿਉਂਕਿ ਖਿਡਾਰੀ ਖੇਡਣੇ ਆ, ਸੋ ਤਾਂ ਕਰਕੇ ਆਪਾਂ ਟੂਰਨਾਮੈਂਟ 'ਚ ਜੋ ਇਨਕਲੂਡ ਕਰ ਰਹੇ ਆ। ਉਹ ਤੋਂ ਹੀ ਸ਼ੁਰੂਆਤ ਕਰਦੇ ਆ, ਕਿਉਂਕਿ ਅੱਜ ਉੱਥੇ ਸਿਰਾ ਹੋਣ ਜਾ ਰਿਹਾ ਮਿੱਤਰੋ। ਹਿਮਾਚਲ ਪ੍ਰਦੇਸ਼ 'ਚ ਧੱਕ ਪੈਣੀ ਆ, ਤਹਿਸੀਲ ਗੰਖਤ, ਜ਼ਿਲ੍ਹਾ ਕਾਂਗੜਾ ਦੇ ਵਿੱਚ ਮਿੱਤਰੋ। ਅੱਜ ਲਾਸਟ ਦਿਨ ਆ, ਭਾਰਤ ਦਾ ਪ੍ਰਸਿੱਧ ਹਿਮਾਚਲ ਦਾ ਸਭ ਤੋਂ ਵੱਡਾ ਮਹਾਦੰਗਲ ਹੋਣ ਜਾ ਰਿਹਾ। 2 ਜੂਨ ਤਾਂ ਲੰਘ ਗਈ ਆ ਮਿੱਤਰੋ, ਅੱਜ ਹੈਗੀ ਆ 4-5 ਜੂਨ ਤੇ ਅੱਜ ਬਹੁਤ ਧੱਕ ਪੈਣੀ ਆ, ਕਿਉਂਕਿ ਪਹਿਲੀ ਝੰਡੀ ਦੇ ਟਰੈਕਟਰ ਆ ਤੇ ਦੂਜੀ ਝੰਡੀ ਨੂੰ ਮਿੱਤਰੋ ਆਲਟੋ ਕਾਰ ਰੱਖੀ ਗਈ ਆ, ਪੰਜਾਬ ਲਾਈਵ ਟੀਵੀ ਤੇ ਲਾਈਵ ਚੱਲਣਾ, ਤੇ ਤੀਜੀ ਝੰਡੀ ਨੂੰ ਮਿੱਤਰੋ ਬੁਲਟ ਮੋਟਰਸਾਈਕਲ ਤੇ 6 ਤੋਂ ਲੈ ਕੇ ਜਾਂ 11 ਮੋਟਰਸਾਈਕਲ ਇਹਨਾਂ ਦੇ ਵਿੱਚ ਵਿੱਚ, ਤੇ ਪਲੱਸ 121 ਜੋ ਹੈ ਬਟੂਆ ਤੇ ਪਲੱਸ 100 ਗਾਗਰ ਦਿੱਤੀ ਜਾਣੀ ਆ। ਸੋ ਇਨਾਮ ਦੇਖ ਕੇ ਤੁਸੀਂ ਦੰਗ ਰਹਿ ਗਏ ਹੋਣੇ ਆ ਵੀ ਕੁਸ਼ਤੀ 'ਚ ਇੰਨੇ ਇਨਾਮ ਯਾਰ, ਇਹ ਕਮਾਲਾਂ ਹਿਮਾਚਲ ਵਾਲਿਆਂ ਨੇ ਕੀਤੀਆਂ ਮਿੱਤਰੋ। ਪੰਜਾਬ ਦੇ ਵੱਡੇ ਵੱਡੇ ਮੱਲ ਮੈਂ ਕਹਾਂ ਵੀ ਹਿੱਸਾ ਲੈਣ ਜਾ ਰਹੇ ਆ, ਲਾਈਵ ਦੇਖਿਓ, ਉਹਨਾਂ ਦਾ ਹੌਸਲਾ ਵਧਣਾ ਤੇ ਉਮੀਦ ਆ ਵੀ ਉਹ ਵੀ ਜੋ ਹੈ ਪੰਜਾਬ ਦੇ ਵੀ ਜੋ ਹੈ ਵੱਡੇ ਮੱਲ ਕੁਸ਼ਤੀ ਵਾਲੇ ਜਿੱਤ ਕੇ ਲਿਆਉਣਗੇ ਤੇ ਕਮਾਲਾਂ ਕਰਨਗੇ। ਸੋ ਇਹ ਜੋ ਹੈ ਵੱਡੀ ਕੁਸ਼ਤੀ ਹੋਣੀ ਆ ਮਿੱਤਰੋ। ਅੱਜ ਸ਼ੋਅ ਮੈਚ ਆ ਜਿਹੜਾ ਉਹ ਹੋਣ ਜਾ ਰਿਹਾ ਹੈਗਾ ਤੀਰਥ ਖੁਰਦ ਦੇ ਵਿੱਚ ਮਿੱਤਰੋ, ਬਹੁਤ ਤਗੜਾ ਸ਼ੋਅ ਮੈਚ ਹੋਣਾ। ਇੱਕ ਪਾਸੇ ਜੋ ਹੈ ਨੜਾਂ ਵਾਲੀ ਦੀ ਟੀਮ ਆ ਤੇ ਦੂਜੇ ਪਾਸੇ ਵੀ ਜੋ ਹੈ ਬਹੁਤ ਤਗੜੀ ਟੀਮ ਆ, ਤੁਹਾਨੂੰ ਮਾਝੇ ਦੀ ਹੋਈ ਦੇਖਣ ਨੂੰ ਮਿਲਣੀ ਆ, ਘਰਿਆਲੇ ਦੇ ਨਾਂ ਤੇ ਆ ਸ਼ਾਇਦ। ਸੋ ਵਧੀਆ ਟੀਮ ਮਿੱਤਰੋ, ਉਧਰ ਦੋਨੇ ਪਾਸੇ ਜੋ ਹੈ ਬਹੁਤ ਤਗੜੀਆਂ ਟੀਮਾਂ ਦਾ ਵੱਡਾ ਸ਼ੋਅ ਮੈਚ ਹੋਣਾ। ਸੋ ਇਹ ਵੀ ਤਗੜਾ ਮੈਚ ਆ ਅੱਜ ਪੰਜਾਬ 'ਚ ਮਿੱਤਰੋ, ਧੱਕ ਪੈਣੀ ਆ ਦੇ ਮੈਚ ਤੇ ਕਮਾਲ ਦੀਆਂ ਟੀਮਾਂ ਇਹ ਅੱਜ ਖੇਡਣੀਆਂ, ਇੱਥੇ ਅੱਜ ਸਿਰਾ ਹੋਣਾ। ਇਹ ਜੋ ਚੀਜ਼ਾਂ ਅੱਜ ਹੋਣੀਆਂ ਸੀਗੀਆਂ ਉਹ ਮੈਂ ਤੁਹਾਨੂੰ ਕਲੀਅਰ ਕਰਤੀਆਂ ਮਿੱਤਰੋ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ, ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ ਹੁੰਦਾ ਜ਼ਰੂਰ, ਫਰਜ਼ ਹੁੰਦਾ ਜ਼ਰੂਰ ਕਰਕੇ ਜਾਇਆ ਕਰੋ। ਕੈਨੇਡਾ ਦਾ ਮੇਲਾ ਜਮਾਂ ਹੀ ਨੇੜੇ ਆ ਗਿਆ, ਪਹਿਲਾ ਕੱਪ ਹੀ ਮਿੱਤਰੋ ਟੌਪ ਦਾ ਹੋਣ ਜਾ ਰਿਹਾ। ਜਿਹੜੇ ਜਿਹੜੇ ਖਿਡਾਰੀ ਪੰਜਾਬ 'ਚ ਨਹੀਂ ਖੇਡਦੇ ਸੀ, ਭਾਵੇਂ ਇੰਦਰਜੀਤ ਦੀ ਗੱਲ ਆ, ਖੁਸ਼ੀ ਵੀ ਘੱਟ ਖੇਡਿਆ, ਜਲਾਲਪੁਰੀਏ ਦੇ ਅੰਦਾਜ਼ ਉਹ ਸਾਰੇ ਹੀ ਦੇਖਣ ਨੂੰ ਮਿਲਣੇ ਆ ਕੈਨੇਡਾ 'ਚ। ਐਤਕੀਂ ਟੋਰਾਂਟੋ 'ਚ ਕੋਈ ਇੱਕ ਟੀਮ ਨਹੀਂ ਭਾਰੀ, ਕਹਿ ਦਿੰਦੇ ਆ ਵੀ ਇੱਕ ਟੀਮ ਹੀ ਭਾਰੀ ਹੁੰਦੀ ਆ, ਪਰ ਐਤਕੀਂ ਮਿੱਤਰੋ ਕੋਈ ਇਦਾਂ ਨਹੀਂ, ਸਾਰੀਆਂ ਟੀਮਾਂ 'ਚ ਹੀ ਨੱਕੋ ਨੱਕ ਪਲੇਅਰ ਯਾਰ, ਸਾਰੀਆਂ ਟੀਮਾਂ ਹੀ ਬੈਲੈਂਸ ਆ। ਤੁਸੀਂ ਸਵਾਦ ਲਓਗੇ ਕੈਨੇਡਾ ਦੇ ਮੇਲੇ ਦਾ। ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ ਜ਼ਰੂਰ ਕਰਿਓ। ਧੰਨਵਾਦ।